ਸੋ ਤਸਵੀਰਾਂ ਜੇ ਤੁਹਾਡਾ ਸਾਂਝਾ ਕਰਾਂ Jalandhar ਦੇ ਸਿਵਲ ਹਸਪਤਾਲ ਤੋਂ, ਦੱਸ ਦਈਏ ਕਿ ਪਚਰੰਗਾ ਪਿੰਡ 'ਚ ਇੱਕ ਲੜਾਈ ਝਗੜਾ ਹੋਇਆ, ਸੋ ਜਿਹੜੀ ਮਾਰਕੁੱਟ ਹੋਈ ਹੈ, ਸੋ ਗੱਲਬਾਤ ਕਰਦੇ ਹਾਂ ਕਿ ਸਾਰਾ ਕੀ ਮਾਮਲਾ ਹੈ।
ਜਗਦੀਸ਼ ਜੀ, ਕੀ ਗੱਲ ਕੀ ਹੋਈ ਭਾਜੀ? ਪਾਪਾ ਜੀ।
ਵੇਖੋ ਉਹ ਯਾਰ ਤੋਂ ਪੁੱਛ ਪਾਪਾ ਜੀ।
ਅੱਛਾ, ਭੈਣ ਜੀ ਗੱਲ ਕਰਨਗੇ।
ਆਇਓ, ਉੱਧਰ ਆਇਓ।
ਭੈਣ ਜੀ, ਕੀ ਨਾਮ ਤੁਹਾਡਾ? ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਪਨਾ ਹੈ।
ਕੀ ਗੱਲ ਕੀ ਹੋਈ ਹੈ?
ਭਾਜੀ, ਮੈਂ ਆਪਣੀ ਦੁਕਾਨ ਤੇ ਬੈਠੀ ਹੋਈ ਸੀਗੀ, ਸਰਪੰਚ ਆਇਆ ਜਿਹੜਾ ਸ਼ੈਲੀ ਚੱਡਾ ਸੂਰਜ ਆ।
ਅੱਛਾ ਜੀ।
ਔਰ ਉਹਨਾਂ ਨੇ ਆ ਕੇ ਮੈਨੂੰ ਮਤਲਬ ਕਿ ਚਪਟਾ ਚਪਟੀ ਕੀਤੀ ਇੱਕਦਮ ਹੀ ਆ ਕੇ ਮੇਰੀ ਦੁਕਾਨ ਹਾਂਜੀ, ਜੈਂਟਸ ਔਰ ਲੇਡੀਜ਼ ਦੇ ਨਾਲ ਕੀਤੀ ਗਈ।
ਮਤਲਬ ਜੈਂਟਸ ਵੱਲੋਂ ਲੇਡੀਜ਼ ਨਾਲ ਕੀਤੀ ਗਈ?
ਭਾਜੀ, ਉਹਨਾਂ ਨੇ ਆ ਕੇ ਮੈਨੂੰ ਸੋਚਣ ਦਾ ਵੀ ਮੌਕਾ ਨਹੀਂ ਦਿੱਤਾ ਵੀ ਮੇਰੇ ਨਾਲ ਉਹ ਕਿਉਂ ਇਦਾਂ ਕਰ ਰਹੇ ਆ। ਉਹਨਾਂ ਨੇ ਮੇਰੇ ਨਾਲ ਨਾ, ਜਦੋਂ ਮੈਂ ਦੌੜਨ ਦੀ ਕੋਸ਼ਿਸ਼ ਕੀਤੀ ਬਾਹਰ ਨੂੰ, ਮੇਰੇ ਬਾਲ ਪਕੜ ਕੇ ਨਾ ਮੈਨੂੰ ਖਿੱਚਿਆ ਗਿਆ ਔਰ ਮੇਰੇ ਕੱਪੜੇ ਵੀ ਦੇਖੋ ਫਟੇ ਹੋਏ ਆ।
ਨਾ ਨਾ ਦਿਖਾਓ ਨਾ।
ਤੇ ਮੈਨੂੰ ਮਤਲਬ ਕਿ ਉਹਨਾਂ ਨੇ ਅੰਦਰ ਸੁੱਟ ਲਿਆ ਫੇਰ ਦੁਬਾਰਾ।
ਕਿੰਨੇ ਜਣੇ ਸੀਗੇ?
ਜੀ, ਪਹਿਲਾਂ ਸੂਰਜ ਚੱਡਾ ਅੰਦਰ ਕੱਲਾ ਹੀ ਆਇਆ ਆ।
ਮੈਡਮ, ਕਿੰਦੇ ਵੱਲੋਂ ਤੁਹਾਡੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ?
ਜੀ, ਸੂਰਜ ਚੱਡਾ ਵੱਲੋਂ।
ਕੀ ਕੌਣ ਹੈਗੇ ਜੀ ਉਹ?
ਕਿੰਨੇ ਲੋਕ
ਪੰਜ ਛੇ ਜਾਣੇ ਸੀਗੇ, ਸੱਤ ਜਾਣੇ ਭਾਜੀ, ਔਰ ਉਹਨਾਂ ਦੇ ਹੀ ਫੈਮਿਲੀ ਮੈਂਬਰ ਸੀਗੇ।
ਮੈਡਮ, ਉਹ ਹੈ ਕੌਣ ਨੇ?
ਭਾਜੀ, ਪਿੰਡ ਦਾ ਸਰਪੰਚ ਆ, ਸਰਪੰਚ।
ਕਿਹੜਾ ਪਿੰਡ ਹੈ ਜੀ?
ਦਾ ਜੀ?
ਪਚਰੰਗੇ ਦਾ।
ਮੇਨ ਲੜਾਈ ਦਾ ਕਾਰਨ ਕੀ ਸੀਗਾ?
ਪਚਰੰਗੇ ਦਾ।
ਭਾਜੀ, ਸ਼ੁਰੂਆਤ ਇਸ ਕਰਕੇ ਹੋਈ, ਮੇਰੇ ਤੋਂ ਆਏ, ਮਤਲਬ ਮੈਂ ਉਹਨਾਂ ਦੀ ਜਿਹੜੀ ਸ਼ਾਪ ਹੈ ਨਾ, ਉਹ ਮੇਰੇ ਤੋਂ ਆ, ਰੈਂਟ ਤੇ ਆ।
ਇਹ ਲੜਾਈ ਦੀ ਸ਼ੁਰੂਆਤ ਕਿਉਂ ਹੋਈ ਸੀ? ਕਿੰਨੇ ਸਮੇਂ ਤੋਂ ਤੁਹਾਡੇ ਕੋਲ ਆ?
1.5 ਸਾਲ ਤੋਂ। 1 ਜਨਵਰੀ 2024, 1 ਜਨਵਰੀ ਦੀ ਮੈਂ ਉਹਦੀ ਓਪਨਿੰਗ ਕੀਤੀ।
ਤੇ ਉਹਦਾ ਐਗਰੀਮੈਂਟ ਕਦੋਂ ਤੱਕ ਦਾ?
ਮੇਰਾ ਨੀਲਕੰਠ ਆਯੁਰਵੇਦਾ ਸੈਂਟਰ ਆ।
ਤੇ ਲੜਾਈ ਕਿਉਂ ਹੋਈ ਸੀ? ਤੁਸੀਂ ਉਹਨਾਂ ਦੀ ਸ਼ਾਪ
ਉਹ ਮੇਰੇ ਕੋਲ ਆਏ ਵੀ ਤੁਸੀਂ ਜੀ ਕਿਰਾਇਆ ਨਹੀਂ ਦੇ ਰਹੇ ਮੈਨੂੰ। ਮੈਂ ਕਿਹਾ ਵੀ ਭਾਜੀ, ਮੇਰਾ ਕਿਰਾਇਆ ਬਾਈ ਹੈਂਡ ਤੁਹਾਨੂੰ ਜਾਂਦਾ ਆ। ਜਿੱਦਣ ਮੈਂ ਉੱਥੋਂ ਕਿਰਾਇਆ ਮਤਲਬ ਇਹਨਾਂ ਨੂੰ ਸਟਾਰਟ ਕੀਤੀ ਨਾ, ਮੈਂ ਕਿਹਾ ਮੈਂ ਤੁਹਾਨੂੰ ਗੂਗਲ ਪੇ ਕਰਨਾ ਆ। ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਗੂਗਲ ਪੇ ਨਹੀਂ ਦੇਣਾ, ਅਸੀਂ ਸਾਰੇ ਦੁਕਾਨਦਾਰਾਂ ਤੋਂ ਕੈਸ਼ ਫੜਦੇ ਆ ਤੇ ਕੈਸ਼ ਹੀ ਅਸੀਂ ਲੈਣਾ।
ਕਿੰਨਾ ਕਿਰਾਇਆ ਤੁਹਾਡਾ?
ਕਿਰਾਇਆ ਪਹਿਲਾਂ ਮੇਰਾ 5000 ਸੀਗਾ, ਹੁਣ ਮੇਰਾ ਮਤਲਬ 10% ਵੱਧ ਕੇ 5500 ਕਰ ਦਿੱਤਾ ਇਹਨਾਂ ਨੇ।
ਮੈਡਮ, ਐਗਰੀਮੈਂਟ ਕਿੰਨੀ ਤਰੀਕ ਤੱਕ ਹੈਗਾ?
ਮੇਰਾ 9ਵੇਂ ਮਹੀਨੇ ਦੀ 9 ਤਰੀਕ ਤੱਕ ਐਗਰੀਮੈਂਟ ਆ ਔਰ ਮੇਰੇ ਤੇ ਜ਼ਬਰਦਸਤੀ ਪ੍ਰੈਸ਼ਰ ਪਾਇਆ ਜਾਂਦਾ।
ਤੇ ਤੁਹਾਡੇ ਕੋਲ ਜਿਹੜੀ ਦੁਕਾਨ ਸੀ, ਉਹ ਕਦੋਂ ਤੱਕ ਹੈਗੀ ਸੀ ਤੁਹਾਡੇ ਕੋਲ? ਕਦੋਂ ਦੀ ਲਈ ਸੀ ਤੁਸੀਂ?
ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੈਂ 1 ਜਨਵਰੀ ਨੂੰ 2024।
ਨਹੀਂ, ਐਗਰੀਮੈਂਟ ਕਦੋਂ ਤੱਕ ਦਾ ਹੈਗਾ ਉਹਦਾ ਕਹਿਣ ਦਾ?
ਮੇਰਾ ਇੱਕ ਐਗਰੀਮੈਂਟ ਖਤਮ ਹੋ ਚੁੱਕਿਆ ਆ, ਅਗਲਾ ਐਗਰੀਮੈਂਟ ਉਹਨਾਂ ਨੇ ਮੈਨੂੰ ਦਿੱਤਾ ਨਹੀਂ ਹੈਗਾ।
ਅੱਛਾ।
ਹਾਂਜੀ, ਉਹ 9ਵੇਂ ਮਹੀਨੇ ਦੀ 9 ਤਰੀਕ ਤੱਕ ਦਾ ਐਗਰੀਮੈਂਟ ਆ।
ਅੱਛਾ, ਮਤਲਬ
ਹਾਂਜੀ, ਤੇ ਇਹਨਾਂ ਨੇ ਮੈਂ ਜਦੋਂ ਬਾਹਰ ਆਪਣਾ ਆਪ ਛਡਾ ਕੇ ਦੌੜ ਕੇ ਆਈ ਆ ਤਾਂ ਬਾਹਰ ਪੰਜ ਛੇ ਜਾਣੇ ਖੜੇ ਸੀ, ਜਿਨ੍ਹਾਂ ਨੇ ਡੰਡੇ ਸੋਟੇ ਲੈ ਕੇ ਮੇਰੇ ਤੇ ਵਾਰ ਕੀਤਾ।
ਉਸ ਦੀ ਕੋਈ ਮੈਡਮ ਵੀਡੀਓ ਹੈਗੀ ਜਿਹੜੀ ਤੁਸੀਂ ਆਰੋਪ ਲਗਾ ਰਹੇ ਹੋ ਕਿ ਜਿਹੜੇ ਹਮਲਾ ਕੀਤਾ, ਕੋਈ ਡੰਡੇ ਸੋਟੇ ਚਲਾਏ, ਉਸ ਦੀ ਵੀਡੀਓ?
ਤੇ ਜਿਸ ਵੇਲੇ ਝਗੜਾ ਹੋਇਆ ਸੀ, ਉਸ ਵੇਲੇ ਕੌਣ ਕੌਣ ਸੀ ਤੁਹਾਡੇ ਨਾਲ?
ਭਾਜੀ, ਮੇਰੇ ਨਾਲ ਕੋਈ ਨਹੀਂ ਸੀਗਾ ਉਸ ਟਾਈਮ ਦੁਕਾਨ ਤੇ, ਤਾਂ ਮੈਂ ਕੱਲੀ ਹੁੰਨੀ ਆ।
ਕੱਲੇ ਹੁੰਦੇ ਹੋ?
ਹਾਂਜੀ, ਮੇਰੇ ਹਸਬੰਡ ਬਾਹਰ ਹੈ, ਮੈਂ ਕੱਲੀ ਹੁੰਨੀ ਆ, ਮੇਰਾ ਛੋਟਾ 6 ਸਾਲ ਦਾ ਬੱਚਾ ਹੈ।
ਇਹ ਕਿੰਨੇ ਕੁ ਵਜੇ ਦਾ ਘਟਨਾ ਹੋਈ? ਕਿੰਨੇ ਕੁ ਵਜੇ ਦੀ?
ਇਹ 7, 6:30, 7 ਦੇ ਕਰੀਬ ਦੇ ਲਾਗੇ ਇਹ ਕੰਮ ਹੋਇਆ ਹੈ।
ਕਿੰਨੇ ਕੁ ਵਜੇ ਹੋਈ ਸੀ?
ਤੇ ਮੈਡਮ, ਕਿੰਨੇ ਜਣੇ ਨਾਲ ਤੁਹਾਡੇ ਕੁੱਟਮਾਰ ਹੋਈ ਹੈ?
ਮੇਰੇ ਤੁਹਾਨੂੰ ਮੈਂ ਦੱਸ ਰਹੀ ਭਾਜੀ, ਸੱਤ ਜਾਣੇ, ਛੇ।
ਨਹੀਂ, ਕਿੰਨੇ ਜਣਿਆਂ ਨਾਲ ਕੁੱਟਮਾਰ ਹੋਈ ਹੈ?
ਹੋਏ ਆ ਜੀ?
ਅੱਛਾ, ਘਾਇਲ ਕਿੰਨੇ? ਤਿੰਨ ਜਾਣੇ ਅਸੀਂ ਘਾਇਲ ਹੋਏ ਆ।
ਮਤਲਬ ਪਹਿਲਾਂ ਤੁਸੀਂ ਇਕੱਲੇ ਸੀ ਉੱਥੇ?
ਚਪੇੜਾਂ ਚਪੇੜਾ ਮੈਨੂੰ ਇੰਨਾ ਨਹੀਂ ਪਤਾ ਕਿਉਂਕਿ ਸਾਨੂੰ ਹਫੜਾ ਤਫੜੀ ਪਈ, ਮੇਰੇ ਬੱਚੇ ਦੇ ਮੂੰਹ ਤੇ ਨੀਲ ਪਏ ਹੋਏ ਆ।
ਕਿੰਨੇ ਮਾਰੀਆਂ ਜੀ ਚਪੇੜਾ?
ਅੱਛਾ, ਛੋਟੇ ਜਿਹੇ ਬੱਚੇ ਨੂੰ ਵੀ ਕੁੱਟਿਆ ਗਿਆ ਨਾ? ਬੱਚਿਆਂ ਨੂੰ ਦਿਖਾਈਓ।
ਠੀਕ ਹੈ ਜੀ, ਮੇਰੇ ਬੱਚੇ ਦੇ ਮੂੰਹ ਤੇ ਨੀਲ ਪਏ ਹੋਏ ਆ।
ਮੈਡਮ, ਤੁਸੀਂ ਇੱਕ ਵੀਡੀਓ ਦੀ ਗੱਲ ਕਰ ਰਹੇ ਹੋ ਕਿ ਇੱਕ ਵੀਡੀਓ ਕਾਫੀ ਦੱਸਿਆ ਜਾਂਦਾ ਕਿ ਵਿੱਚ ਲੋਕ ਸੀ, ਦਿਖਾ ਸਕਦੇ ਹੋ?
ਮੈਂ ਭਾਜੀ ਤੁਹਾਨੂੰ ਮੈਂ ਵੀਡੀਓ ਦਊਂਗੀ ਵਿਦ ਪ੍ਰੂਫ।
ਨਹੀਂ, ਤੁਸੀਂ ਇੱਥੇ ਲਾਈਵ 'ਚ ਵੀ ਦਿਖਾ ਦਿਓ ਨਾ ਵੀਡੀਓ।
ਦਿਖਾ ਸਕਦੇ ਹੋ?
ਦਿਖਾ ਦਿਓ, ਤੁਸੀਂ live 'ਚ ਵੀ ਦਿਖਾ ਦਿਓ ਮਾੜਾ ਜਿਹਾ।
ਟਾਰਚਾ ਬੰਦ ਕਰ ਲਓ।
ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਆਪਣਾ ਨੰਬਰ ਵੀ ਜਾਰੀ ਕਰਾਂਗੇ।
ਟੋਰਚ ਬੰਦ ਕਰੋ।
ਕੁਝ ਸਮੇਂ ਰੁਕ ਜਾਓ, ਜੇ ਲਾਈਵ ਤੋਂ ਬਾਅਦ ਤੁਹਾਨੂੰ ਨੰਬਰ ਜਾਰੀ ਕਰ ਦਿੱਤਾ ਜਾਏਗਾ। ਅਜੇ ਤੇ ਹੁਣ ਪਿੱਛੇ ਕਰੀ ਪਈ ਤੇ ਸਿੱਧਾ ਕਰੀ।
ਬਿਲਕੁਲ ਸਿੱਧਾ ਕਰ ਲਓ ਜੀ, ਸਾਰਿਆਂ ਦੇ ਆਊਗਾ ਸਾਰੇ। ਹਾਂਜੀ, ਇੱਥੇ
ਇਹ ਵੀਡੀਓ ਤੁਹਾਡੀ ਦੁਕਾਨ ਦੇ ਜਿਹੜੇ ਬਾਹਰ ਕੈਮਰੇ
ਅੱਗੇ ਨਾ ਕਰੋ ਯਾਰ, ਲਾਈਟਾਂ ਬੰਦ ਕਰੋ।
ਮੈਨੂੰ ਅੰਦਰ ਕੀਤਾ ਆ, ਲੌਕ ਕੀਤਾ ਆ ਅੰਦਰ, ਤਾਂ ਇਹ ਮੈਂ ਵੀਡੀਓ ਅੰਦਰੋਂ ਬਣਾਈ ਆ ਜਦੋਂ ਇਹਨਾਂ ਤੇ ਅਟੈਕ ਕਰ ਰਹੇ ਸੀ।
ਹੋ ਗਈ, ਹੋ ਗਈ
ਕਿੰਨੇ ਕੁ ਜਣੇ ਹੈਗੇ ਜੀ ਜਿਹੜੇ ਆ?
ਆਹ ਦੇਖ ਲਓ ਭਾਜੀ, ਤੁਹਾਡੇ ਸਾਹਮਣੇ ਹੀ ਆ, 6-7 ਜਾਣੇ ਆ।
ਅੱਜ ਉਹਨਾਂ ਨੇ ਡੰਡੇ ਫੜੇ ਕੌਣ ਸੀਗੇ?
ਇਹ ਇਹੀ ਜੀ ਸਰਪੰਚ ਆ, ਠੀਕ ਆ।
ਪੁਆਇੰਟ ਗੱਲ ਹੈ ਯਾਰ।
ਆਹ ਦੇਖੋ, ਇਹ ਮੁੰਡੇ ਦੇ ਸਿਰ ਤੇ ਵੀ ਉਹਨਾਂ ਨੇ ਅਟੈਕ ਕੀਤਾ, ਜਿਹੜਾ ਮੁੰਡਾ ਆ, ਔਰ ਦਾਦਾ ਜੀ ਦੇ ਵੀ ਅਟੈਕ ਕੀਤਾ ਇਹਨਾਂ ਨੇ ਹੱਥ।
ਅੱਛਾ, ਤੁਸੀਂ ਇਹਦੀ ਪੁਲਿਸ ਇਹਦੀ ਮੈਡਮ ਤੁਸੀਂ ਪੁਲਿਸ ਕੰਪਲੇਂਟ
ਭਾਜੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਤੁਹਾਨੂੰ ਪਰਸਨਲੀ
ਨਹੀਂ, ਕਾਰਵਾਈ ਤਾਂ ਚਲੋ ਨਹੀਂ ਹੋਈ, ਪਰ ਤੁਸੀਂ ਕੰਪਲੇਂਟ ਕੀਤੀ ਤਾਂ ਕਰਾਈ ਸੀ ਮੈਡਮ?
MLR ਵਗੈਰਾ ਕਟਾਈ
MRI ਕਟਵਾਈ ਹੋਈ ਆ। ਸਾਨੂੰ ਪਹਿਲੋਂ ਕਾਲੇ ਬੱਕਰੇ ਸੀ ਅਸੀਂ, ਹੁਣ ਸਾਨੂੰ ਰੈਫਰ ਕਰਕੇ ਇੱਥੇ ਕਰ ਦਿੱਤਾ।
ਮੈਡਮ, ਕਿਹੜੇ ਥਾਣੇ ਕੰਪਲੇਂਟ ਕੀਤੀ ਤੁਹਾਡੇ ਵੱਲੋਂ?
ਭਾਜੀ, ਥਾਣੇ ਕੰਪਲੇਨ ਨਹੀਂ ਹੋਈ, ਸਿਰਫ ਅਸੀਂ ਸਿਵਲ ਹਸਪੀਟਲ।
ਨਹੀਂ ਮੈਡਮ, ਜਿਸ ਵੇਲੇ ਝਗੜਾ ਹੋਇਆ, ਜਿਸ ਵੇਲੇ ਤੁਹਾਡੇ ਤੇ ਹਮਲਾ ਹੋਇਆ, ਉਸ ਵੇਲੇ ਮੌਕੇ ਤੇ ਪੁਲਿਸ ਨੂੰ ਫੋਨ
ਮੌਕੇ ਤੇ ਪੁਲਿਸ ਨੂੰ ਕਿਸੇ ਨੂੰ
ਕਰ ਰਹੇ ਸੀ ਭਾਜੀ, ਸਾਡੇ ਫੋਨ ਨਹੀਂ ਚੱਕੇ ਉਹਨਾਂ ਨੇ।
ਅੱਛਾ, ਫੋਨ ਕੀਤੇ ਤੁਸੀਂ?
ਲੱਗ ਨਹੀਂ
ਨਹੀਂ, ਪਰ ਚਲੋ ਹੁਣ ਕੱਲ ਦੀ ਘਟਨਾ ਤੁਸੀਂ ਹੋਏ ਤੱਕ
ਪਚਰੰਗੇ ਨੂੰ ਲਾਦੜਾ ਪੈਂਦੀ ਹੈ ਭਾਜੀ।
ਇਹ ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦੀ ਤੁਹਾਨੂੰ?
ਨਹੀਂ, Jalandhar. Jalandhar, ਹਾਂਜੀ।
ਇਹ ਕੱਲ ਸ਼ਾਮ ਦੀ ਘਟਨਾ ਹੈ?
ਸ਼ਾਮ ਦੀ ਘਟਨਾ।
ਤੇ ਹੁਣ ਅੱਜ ਰਾਤ ਪੈ ਗਈ, ਇੱਦਾਂ ਤੁਸੀਂ ਪੁਲਿਸ ਨੂੰ ਫੋਨ ਨਹੀਂ ਕੀਤਾ?
ਸਵੇਰੇ ਤੇ ਗੱਲਬਾਤ ਕੀਤੀ?
ਸਾਡੇ ਤੋਂ ਪੁਲਿਸ ਆਈ ਸੀਗੀ, ਇਹ ਕਾਕੇ ਦੀ ਸੀਸੀਟੀਵੀ ਮਤਲਬ ਹੋਣੀ ਸੀਗੀ, ਇਹ ਸਕੈਨ ਹੋਣੀ ਸੀਗੀ। ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਸਕੈਨ ਹੋਊਗੀ ਉਸ ਤੋਂ ਬਾਅਦ ਕਾਰਵਾਈ।
ਅੱਛਾ, ਪੁਲਿਸ ਆ ਗਈ ਸੀ?
ਇਹਨਾਂ ਨੂੰ ਛਡਾਉਂਦੇ।
ਹਾਂਜੀ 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 ਆਂਟੀ ਜੀ।
ਇਹਨਾਂ ਨੂੰ ਮੈਂ ਛਡਾਇਆ।
ਹਾਂਜੀ।
ਤੇ ਇਹਨਾਂ ਨੂੰ ਕਿਹਾ।
ਅੱਛਾ, ਤੁਸੀਂ ਬਾਅਦ ਚੋਂ ਪਹੁੰਚੇ ਉਸ ਵੇਲੇ?
ਇਹ ਸਾਡੇ ਗੁਆਂਢੀ ਆਂਢੀ।
ਗੁਆਂਢੀ ਹੈ ਤੁਸੀਂ ਨਾਲ ਦੇ?
ਹਾਂਜੀ।
ਹਾਂਜੀ।
ਆਟਾ ਚੱਕੀ ਅੱਛਾ ਜੀ।
ਇਹ ਆਟਾ ਚੱਕੀ ਬਜਰੰਗੇ।
ਮੈਨੂੰ ਅੰਦਰੋਂ ਬਾਹਰ ਕੱਢ ਕੇ ਨਾ, ਚੱਕੀ ਵੀ ਚੱਲ ਰਹੀ ਸੀਗੀ,
ਚੱਕੀ ਚੱਲਦੀ ਪਈ ਸੀ ਤੇ ਇਹਨੂੰ ਅੰਦਰੋਂ ਕੱਢ ਕੇ ਕੁੱਟਿਆ ਵਾ, ਉਹਨੂੰ ਗਾਲਾਂ ਕੱਢੀਆਂ, ਕੁੱਤੀਏ ਚ ਮਾਰੀਏ।
ਨਹੀਂ, ਤੁਹਾਡੇ ਗੁਆਂਢੀ ਨੇ?
ਇਹ ਮੇਰੇ ਗੁਆਂਢੀ ਆ ਜੀ। ਮੈਂ
ਇਹਨੂੰ ਏਦਾਂ ਗਾਲਾਂ ਕੱਢੀਆਂ ਕੁੜੀ ਨੂੰ।
ਭਾਜੀ, ਉਹਨਾਂ ਨਾਲ ਤੁਸੀਂ ਕਹਿੰਦੇ ਸਾਥ ਦਿੰਦੇ ਪਏ ਆ। ਅੱਛਾ, ਸਾਡੇ ਵਿੱਚੋਂ ਹੀ ਤਾਏ ਚਾਚੇ ਹਾਂਜੀ, ਸਾਡੇ ਤਾਏ ਚਾਚੇ ਹੀ ਆ।
ਤੁਸੀਂ ਛੁਡਾਣ ਆਏ ਉਹਨਾਂ ਨੂੰ?
ਮੈਂ ਤੁਹਾਡੇ ਰਿਸ਼ਤੇਦਾਰੀ ਕੀ ਹੈ?
ਕਹਿੰਦੇ ਇਹਨੂੰ ਮਾਰ ਦੇਣਾ ਸੀਗਾ। ਮੁੰਡਾ ਬਾਹਰੋਂ ਆਇਆ ਕਾਲੂ ਦਾ, ਨੀਰਜ ਚੱਡਾ, ਅਕਸ਼ੇ ਚੱਡਾ, ਸ਼ੈਲ ਚੱਡਾ
ਫੇਰ ਉਹਨੂੰ ਇਹਨੇ ਕੁੱਤੀਆਂ ਚ ਮਾਰੀਏ, ਤੈਨੂੰ ਤੇ ਮੁੜ ਕੇ ਦੇ ਦਿਆਂ। ਪਹਿਲੇ ਪਾਪੇ ਨੂੰ ਮਾਰਨਾ ਹੈ, ਜੋ ਮਰਜ਼ੀ ਨੂੰ ਮਾਰਨਾ ਆ।
ਨਹੀਂ, ਮਤਲਬ ਕਿ ਤੁਹਾਨੂੰ ਸਿਰਫ ਮਦਦ ਕਰਨੀ ਮਹਿੰਗੀ ਪੈ ਗਈ?
ਮਦਦ ਕਰਨੀ ਮਹਿੰਗੀ ਪੈ ਗਈ ਜੀ ਸਾਨੂੰ। ਆ ਮੇਰੇ ਸਿਰ ਤੇ ਜੀ ਮਾਰੀ ਹੈ, ਰਾੜ ਮਾਰੀ ਜੀ।
ਆਹ ਵੇਖੋ, ਹੱਥ ਵੇਖੋ।
ਆਹ ਵੇਖੋ।
ਚਾਰ ਪੰਜ ਟਾਂਕੇ ਲੱਗੇ ਸਿਰ ਵਿੱਚ।
ਤੇ ਬਜ਼ੁਰਗ ਨਾਲ ਵੀ ਕੁੱਟਮਾਰ ਕੀਤੀ?
ਆਹ ਬਜ਼ੁਰਗ ਬੈਠੇ ਪਿੱਛੋਂ।
ਪਹਿਲਾਂ ਤਾਂ ਬਜ਼ੁਰਗ ਨੂੰ ਕਹਿੰਦੇ ਗਾਲਾਂ ਕੱਢ ਕੇ ਕਹਿੰਦੇ
ਲਾਈਵ ਤਸਵੀਰਾਂ। ਨਹੀਂ, ਜਿਸ ਵੇਲੇ ਝਗੜਾ ਹੋ ਰਿਹਾ ਸੀ ਉਸ ਵੇਲੇ ਸਾਰੇ ਕਿੰਨੇ ਕੁ ਟੋਟਲ ਮੁੰਡੇ ਸੀ ਜਿਹੜੇ ਆਏ ਸੀ ਹਮਲਾ?
ਘੱਟੋ ਘੱਟ 6-7 ਜਾਣੇ ਸੀਗੇ ਘੱਟੋ ਘੱਟ। ਤੇ ਮੁੜ ਕੇ ਇਹਨੂੰ ਛਡਾਉਂਦੇ ਜਾਂਦੇ, ਕਹਿੰਦੇ ਇਹਨੂੰ ਤੇ ਬਾਅਦ ਵੇਖ ਕੇ ਗਾਲਾਂ ਕੱਢ ਕੇ ਕਹਿੰਦੇ ਪਹਿਲਾਂ ਬਜ਼ੁਰਗ ਨੂੰ ਤਿੰਨ।
ਨਹੀਂ, ਤੁਹਾਨੂੰ ਪਤਾ ਸੀ ਕਦੋਂ ਝਗੜਾ ਹੋ ਰਿਹਾ ਵਾ?
ਮੇਰੇ ਘਰ ਦੇ ਆਹ ਘਰ ਆ ਤੇ ਆ ਮੇਰੀ ਚੱਕੀ ਨਾਲ ਨਾਲ ਆ, ਤੇ ਮੈਂ ਤੇ ਰੋਲਾ ਸੁਣ ਕੇ ਮੁੰਡੇ ਨੂੰ ਵੇਖਣਾ ਹੀ ਕੀ ਗੱਲ ਹੋ ਗਈ ਮੁੰਡੇ ਨੂੰ।
ਮੈਂ ਤੁਸੀਂ ਦੇਖਿਆ ਕਿ ਮੈਂ ਅਗਰ ਰੋਲਾ ਪੈ ਰਿਹਾ ਤੇ ਇਸ ਕਰਕੇ ਬਾਹਰ ਦੇਖਣ ਆਇਆ।
ਦੌੜੀ ਆਈ ਇਹਦਾ ਨਾਲ ਆ ਸਾਡੀ ਦੁਕਾਨ ਆ, ਸਾਡੀ ਘਰ ਦਾ ਬੂਹਾ ਆ ਲਿਆ। ਮੈਂ ਮੁੰਡੇ ਦਾ ਰੋਲਾ ਸੁਣ ਕੇ ਆਈ ਕੀ ਗੱਲ, ਤੇ ਮੁੰਡੇ ਦੇ ਸਿਰ 'ਚ ਮਾਰ ਮਾਰ ਕੇ ਦਾਤ ਤੇ ਸਾਰਾ ਖੂਨ ਚਵਾਇਆ ਪਿਆ ਸੀਗਾ, ਤੇ ਟੀ-ਸ਼ਰਟ ਸਾਡੇ ਕੋਲ, ਪਰਨੇ ਪੁਰਨੇ ਸਾਰੇ ਲਿਬੜੇ ਚਿਬੜੇ ਪਏ ਹੋਏ ਆ।
ਗੱਡੀ ਵੇ ਆ।
ਨਹੀਂ, ਝਗੜੇ ਦਾ ਮੇਨ ਕਾਰਨ ਜਿਹੜਾ ਕਿਰਾਏ ਰੈਂਟ ਨੂੰ ਲੈ ਕੇ ਕੀ ਰੈਂਟ ਦਾ ਹੀ?
ਉਹ ਸਾਰੇ ਜਾਣੇ ਸਾਰੇ ਕਹਿ ਰਹੇ ਨੇ ਤੁਸੀਂ ਇਹਨਾਂ ਦਾ ਸਾਥ ਦਿੱਤਾ, ਹੁਣ ਕੋਲ ਖੜਾ ਬੰਦਾ ਬਚਾਉਂਦਾ ਤਾਂ ਹੈਗਾ ਹੀ ਆ।
ਬਿਲਕੁਲ, ਗਵਾਂਢ ਮੱਥਾ ਤਾਂ ਚਲੋ ਬੰਦਾ ਬਚਾਉਂਦਾ ਹੀ ਹੈ।
ਤੁਸੀਂ ਕਹਿੰਦੇ ਗੁਆਂਢ ਦੇ ਨਾਲ ਤੁਸੀਂ ਸਾਥ
ਹੋਰ ਇੱਕ ਵੱਡੀ ਗੱਲ ਹੈ ਕਿ ਇੱਕ ਲੇਡੀ ਇਕੱਲੀ ਨੂੰ ਕੁੱਟ ਰਹੇ ਜੇ ਪੰਜ ਛੇ ਜਾਣੇ ਤਾਂ ਉਹਨੂੰ ਤਾਂ ਬਚਾਓ ਜਾਣਗੇ ਨਾ।
ਤੁਸੀਂ ਆਪ ਹੀ ਹਿਸਾਬ ਲਾਓ। ਤੇ ਉਹਨੂੰ ਛੱਡ ਕੇ ਭਾਪੇ ਸਾਡੇ ਦੇ ਪੈ ਗਏ, ਕਹਿੰਦੇ ਭਾਪੇ ਨੂੰ ਕਰਨਾ ਆਪਾਂ ਜੋ ਕਰਨਾ, ਭਾਪੇ ਨੂੰ ਮਾਰਨਾ ਸੀ ਪਹਿਲਾਂ।
ਨਹੀਂ, ਉਹ ਤਾਂ ਕਾਫੀ ਬਜ਼ੁਰਗ ਹੈ, ਉਹਨਾਂ ਵਿਚਾਰਿਆਂ ਨੂੰ ਕੱਲ੍ਹ ਏਦਾਂ ਮਾਰ
ਕਹਿੰਦੇ ਅਸੀਂ ਉਹਨਾਂ ਦੇ ਮੁੰਡੇ ਨੇ ਮਾਰਿਆ ਆ।
ਇੱਕ ਸ਼ੈਂਕੀ ਚੱਡਾ, ਇੱਕ ਜੀ ਨੀਰੇ ਚੱਡਾ, ਉਹ ਇਹ ਗੱਲ ਕਹਿ ਰਹੇ ਆ ਜੀ ਉਹਨਾਂ ਨੂੰ ਬਜ਼ੁਰਗਾਂ ਨੂੰ ਮਾਰਨਾ ਪਹਿਲਾਂ।
ਕਹਿੰਦੇ ਪਹਿਲਾਂ ਉਹਨਾਂ ਨੂੰ ਮਾਰਨਾ, ਇਹਨਾਂ ਬਾਅਦ
ਕੀ ਵਿਗਾੜਿਆ ਪੁੱਛਣਾ ਹੋਵੇ।
ਇਹ ਭਾਜੀ ਕਿਹੜੇ ਪਿੰਡ ਦੀ ਹੈਗੀ ਸਰ?
ਪਚਰੰਗੇ ਦੇ ਆ ਜੀ।
ਪਿੰਡ ਪਚਰੰਗੇ ਦੀ?
ਹਾਂਜੀ।
ਹਾਂਜੀ, ਵਿੱਚੋਂ ਇਹਨਾਂ ਦਾ ਮੁੰਡਾ ਹੀ ਲੱਗਦਾ ਵੱਡਾ।
ਸੰਦੀਪ ਆ ਜੀ, ਭਈਆਂ ਦਾ ਮੁੰਡਾ, ਉਹ ਵਿੱਚ ਉਹ ਬਹੁਤ ਟੱਪਦਾ ਆ।
ਭਈਆਂ ਦਾ?
ਨਹੀਂ, ਕਿਹੜਾ ਮੁੰਡਾ ਇਹਨਾਂ ਦਾ ਵਿੱਚੋਂ ਕਿਹੜਾ ਤੁਸੀਂ ਕਹਿ ਰਹੇ ਹੋ?
ਸੰਦੀਪ ਆ ਉਹਦਾ ਨਾਮ।
ਜਿਹਨੇ ਮਾਰਿਆ ਕੁੱਟਿਆ ਨਾ, ਇਹਨਾਂ ਦਾ ਵੱਡਾ ਮੁੰਡਾ ਉਹ।
ਅੱਛਾ, ਇਹ ਬਜ਼ੁਰਗ ਦਾ ਇਹਨਾਂ ਦੇ ਸਕੇ ਮੁੰਡੇ ਨੇ?
ਹਾਂਜੀ।
ਅੱਛਾ, ਇਹਨਾਂ ਸਕੇ ਮੁੰਡੇ ਨੇ ਇਹਨਾਂ ਮਾਰਕੁੱਟ ਕੀਤੀ ਹੈ।
ਲੱਗਦਾ ਮੈਂ ਰੀਅਲ ਤਾਂ ਮੇਰਾ।
ਉਹ ਕੀ ਕਾਰਨ ਹੋਇਆ?
ਤੁਸੀਂ ਇਹਨਾਂ ਦਾ ਸਾਥ ਦਿੰਦੇ ਆ।
ਅੱਛਾ।
ਤੇ ਹੁਣ ਤੁਸੀਂ ਗੁਆਂਢ ਗੁਆਂਢ ਅਸੀਂ ਕਿਸੇ ਨੂੰ ਬੁਲਾਵਾਂਗੇ ਨਹੀਂ।
ਰੀਅਲ ਪਾਇਆ ਜਿੰਨੇ
ਤੁਸੀਂ ਆਪ ਹੀ ਹਿਸਾਬ ਲਾਓ, ਗੁਆਂਢ ਗੁਆਂਢ ਕਿਸੇ ਨੂੰ ਬੁਲਾਉਂਦਾ ਹੀ ਹੈ ਬੰਦਾ। ਹੁਣ ਮੇਰਾ ਘਰ ਕੱਲਾ, ਮੇਰੇ ਆਸੇ ਪਾਸੇ ਦੁਕਾਨਾਂ ਆ।
ਅੱਛਾ, ਉਹਨਾਂ ਦੇ ਮੁੰਡੇ ਨੇ?
ਤੇ ਹੁਣ ਮੈਂ ਜਨਾਨੀ ਨੂੰ ਜਨਾਨੀ ਨੂੰ ਬੁਲਾਉਂਗੀ, ਮੈਂ ਬੰਦਿਆਂ ਥੋੜੀ ਬੁਲਾਉਂਗੀ ਜਾ ਕੇ।
ਉਹ ਕਹਿ ਰਹੇ ਕੋਈ
ਆਹ ਗੱਲ ਆ ਬਸ, ਤੁਸੀਂ ਇਹਦਾ ਸਾਥ ਦਿੰਦੇ ਆ।
ਅੱਛਾ, ਮਤਲਬ ਕਿ ਇਹਦਾ ਸਾਥ ਤੋਂ ਹੁੰਦੇ, ਇਹਨਾਂ ਦੇ ਸਕੇ ਮੁੰਡੇ ਨੇ ਹੀ ਇਹਨਾਂ ਨਾਲ ਕੁੱਟਮਾਰ ਕੀਤੀ ਹੈ ਨਾਲ।
ਹਾਂਜੀ, ਤੁਸੀਂ ਆਪ ਹੀ ਹਿਸਾਬ ਲਾਓ, ਜਨਾਨੀ ਜਨਾਨੀ ਨੂੰ ਬੁਲਾਉਣਾ, ਬੰਦਿਆਂ ਨੂੰ ਥੋੜੀ ਬੁਲਾਊਗਾ ਕੋਈ ਜਾ ਕੇ।
ਉਹੀ ਨਾ, ਜਦੋਂ ਝਗੜਾ ਹੁੰਦਾ ਤੇ ਚਲੋ ਜਨਾਨੀ ਜਨਾਨੀ ਆਪਸ ਅੰਦਰ ਗੱਲ ਕਰ ਲੈਂਦੀ ਹੈ, ਬੰਦਿਆਂ ਦਾ ਕੋਈ ਮਤਲਬ ਨਹੀਂ ਬੰਦਾ ਲੇਡੀ ਨੂੰ।
ਸਾਡੇ ਘਰ ਦੇ ਨਾਲ ਕੋਈ ਘਰ ਨਹੀਂ ਹੈਗਾ, ਸਾਡੇ ਘਰ ਦੇ ਨਾਲ ਸਾਰੀਆਂ ਦੁਕਾਨਾਂ ਹੀ ਹੈ, ਵਿੱਚ ਘਰ ਇੱਕ ਸਾਡਾ ਘਰ ਹੀ ਹੈ ਇਕੱਲਾ।
20 22 ਸਾਲ ਹੋ ਗਏ, ਸਾਡੀ ਬੋਲਦਾ ਰਹਿੰਦੀ ਉਹਨਾਂ ਨਾਲ।
ਸਾਡੀ ਬੋਝ ਆ।
ਠੀਕ ਹੈ ਜੀ, 20 22 ਸਾਲ ਹੋ ਗਏ ਆ।
20 22 ਸਾਲ ਹੋ ਗਏ, ਭਾਪੇ ਨੂੰ ਨਹੀਂ ਬੁਲਾਉਂਦਾ, ਭਾਪੇ ਨੂੰ ਅੱਜ ਆ ਕੇ ਸਾਡੇ ਨੂੰ
ਅੱਜ ਆ ਹੱਥ ਪਾਲਿਆ, ਕਿਹੜੀ ਗੱਲੋਂ ਪਾਇਆ ਪੁੱਛਣ ਵਾਲਾ ਹੋਵੇ।
ਬਸ ਮੇਰੇ ਬਾਲ ਪਹਿਲਾਂ ਤਾਂ ਮੈਨੂੰ ਕੁਰਸੀ ਤੇ ਫੜਿਆ।
ਦੇਖ ਸਕਦੇ ਹੋ ਪਾਪਾ ਜੀ ਜੋ ਦੇਖ ਸਕਦੇ ਹੋ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨੇ Jalandhar ਪਚਰੰਗਾ ਪਿੰਡ ਚੱਕੜਾ ਲੜਾਈ ਝਗੜਾ, ਇੱਕ ਲੇਡੀ ਨਾਲ ਜਿਹੜੀ ਕੁੱਟਮਾਰ ਹੋਈ ਹੈ।
ਫੜਿਆ ਆ।
ਨਹੀਂ, ਮਤਲਬ ਕਿ ਆ ਕੇ ਗੱਲਬਾਤ ਹੀ ਕੀਤੀ ਕਿ ਵੀ ਦੁਕਾਨ ਖਾਲੀ ਕਰ ਦਿਓ ਜਾਂ ਕੁਛ?
ਨਹੀਂ ਬਾਜੀ,
ਮਤਲਬ ਆਂਦੀ ਮਾਰਕੁੱਟ ਕਟਾਈ?
ਮਤਲਬ ਜਿਹੜੀ ਮਾਰਕੁੱਟ ਦਾ ਕਾਰਨ ਸੀਗਾ ਉਹ ਸਿਰਫ ਦੁਕਾਨ ਖਾਲੀ ਕਰਾਉਣ ਨੂੰ ਲੈ ਕੇ ਸੀਗਾ।
ਹਾਂਜੀ।
ਤੇ ਜਦ ਕਿ ਤੁਸੀਂ ਕਹਿ ਰਹੇ ਵੀ ਐਗਰੀਮੈਂਟ ਹਜੇ 9
ਹਜੇ ਮੇਰਾ 9ਵੇਂ ਮਹੀਨੇ ਦੀ 9 ਤਰੀਕ ਤੱਕ ਵਿਆਹ ਹੋਇਆ।
ਲੇਕਿਨ ਮੈਡਮ, ਤੁਸੀਂ ਜਦੋਂ ਦੁਕਾਨ ਵਾਲੇ ਥੋੜੀ ਦੇਰ ਪਹਿਲਾਂ ਤੁਸੀਂ ਕਿਹਾ ਕਿ ਮੇਰਾ ਪ੍ਰਾਪਰਟੀ ਨੂੰ ਲੈ ਕੇ, ਮੇਰੇ ਤੋਂ ਪ੍ਰਾਪਰਟੀ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਲੇਕਿਨ ਤੁਸੀਂ ਹੁਣੀ ਫਿਰ ਹੁਣ ਕਹਿੰਦੇ ਕਿ ਦੁਕਾਨ ਖਾਲੀ ਨੂੰ ਲੈ ਕੇ ਤੁਸੀਂ ਕਹਿ ਰਹੇ ਵਿਵਾਦ।
ਕਰ ਰਹੇ ਆ। ਭਾਜੀ, ਇਹ ਦੋਨੇ ਹੀ ਕੰਮ ਕਰ ਰਿਹਾ ਹੈ। ਕਹਿ ਰਿਹਾ ਜੇ ਪ੍ਰਾਪਰਟੀ ਨਹੀਂ ਦੇਣੀ ਤਾਂ ਦੁਕਾਨ ਖਾਲੀ ਕਰ।
ਲੜਾਈ ਜਿਹੜੀ ਲੜਾਈ ਕਿਹੜੀ?
ਜਿਹੜੀ ਮੈਂ ਪ੍ਰਾਪਰਟੀ ਲਈ ਹੋਈ ਆ ਨਾ, ਉਹਨੂੰ ਲੈ ਕੇ ਕਹਿ ਰਿਹਾ ਵੀ ਉਹ ਮੰਦਿਰ ਬਣਾਉਣ ਵਾਸਤੇ ਚਾਹੀਦੀ ਹੈ।
ਜੀ।
ਨਹੀਂ ਨਹੀਂ ਦੇਣੀ ਨਾ ਪ੍ਰਾਪਰਟੀ ਤਾਂ ਦੁਕਾਨ ਖਾਲੀ ਕਰ।
ਅੱਛਾ ਜੀ।
ਹਾਂਜੀ, ਮੇਨ ਮੇਨ ਮੁੱਦਾ ਵਿੱਚੋਂ ਇਹ ਆ, ਲੜਾਈ ਵਿੱਚੋਂ ਇਹ ਆ, ਮਤਲਬ ਇੱਕ ਗੱਲ ਆ ਕੁਝ ਹੋਰ ਕਰੀ ਜਾ ਰਿਹਾ, ਉਹਦੀ ਵਜ੍ਹਾ ਨਾਲ ਹੀ ਮੈਨੂੰ ਇਹਨੇ ਕੁੱਟ ਮਾਰ ਕੀਤੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਉਹ ਤੁਹਾਨੂੰ ਕਹਿੰਦਾ ਵੇਚਣ ਵਾਸਤੇ, ਜੇ ਉਹ ਵੀ ਨਹੀਂ ਵੇਚਦੇ ਤੁਸੀਂ ਤਾਂ ਉਹਦੇ ਕਰਕੇ ਤੁਹਾਨੂੰ ਕਹਿੰਦਾ ਦੁਕਾਨ ਖਾਲੀ ਕਰ ਦੇ।
ਖਾਲੀ ਕਰੋ।
ਹੁਣ ਜੇ ਉਹਦੀ ਦੁਕਾਨ ਨਹੀਂ ਖਾਲੀ ਕੀਤੀ, ਤੁਹਾਡਾ ਮਾਰਕੀਟ ਹੋਈ ਹੈ, ਇਹ ਤੁਹਾਡਾ ਕਹਿਣਾ ਹੈ?
ਮੈਡਮ, ਤੁਹਾਡੇ ਕੋਲ ਕੋਈ ਐਗਰੀਮੈਂਟ ਦਾ ਪੇਪਰ ਹੈਗਾ ਜਿਹੜਾ
ਭਾਜੀ, ਮੇਰੇ ਤੋਂ ਪੁਰਾਣਾ ਐਗਰੀਮੈਂਟ ਹੈਗਾ, ਨਵਾਂ ਐਗਰੀਮੈਂਟ ਮੈਨੂੰ
ਫਿਰ ਨਵਾਂ ਤੁਸੀਂ ਐਗਰੀਮੈਂਟ ਲਿੱਤਾ ਕਿਉਂ ਨਹੀਂ ਗਾ?
ਮਤਲਬ ਬਾਈ ਜ਼ੁਬਾਨੀ ਤੁਹਾਡੇ ਨਾਲ ਕੀਤਾ ਸੀਗਾ?
ਨਹੀਂ ਭਾਜੀ, ਮੇਰੇ ਜਿਹੜਾ ਨਵਾਂ ਐਗਰੀਮੈਂਟ ਹੈ ਨਾ, ਉਹਨਾਂ ਨੇ ਕਢਵਾਇਆ, ਮੇਰੇ ਬਕਾਇਦਾ ਸਾਈਨ ਹੋਏ ਆ ਉੱਤੇ।
ਮਤਲਬ ਤੁਹਾਨੂੰ ਨਹੀਂ ਦਿੱਤਾ ਉਹਨੇ?
ਮੈਨੂੰ ਨਹੀਂ ਦਿੱਤਾ ਉਹਨਾਂ ਨੇ।
ਅੱਛਾ।
ਹਾਂਜੀ।
ਮੰਗ ਕੀ ਕਰਦੇ?
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਭਾਜੀ, ਸਾਡੀ ਇਹੀ ਮੰਗ ਆ ਵੀ ਦੇਖੋ, ਸਾਡੇ ਤੇ ਨਾ ਮਤਲਬ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ। ਇੱਕ ਬਜ਼ੁਰਗ ਬੱਚੇ ਨੂੰ ਮਾਰਿਆ ਗਿਆ, ਬੱਚੇ ਨੂੰ ਮਾਰਿਆ ਗਿਆ ਔਰ ਇਹ ਬੇਟੇ ਨੂੰ ਮਾਰਿਆ ਗਿਆ, ਨਜਾਇਜ਼ ਮਾਰਿਆ ਗਿਆ।
ਜਦ ਕਿ ਤੁਹਾਡੇ ਗੁਆਂਢੀ ਨੇ ਸਿਰਫ ਉਹਨਾਂ ਵੱਲੋਂ ਆ ਕੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼
ਜਦ ਕਿ ਮੇਰੇ ਗੁਆਂਢੀ ਸੀ, ਮੇਰੀ ਮਦਦ ਕੀਤੀ।
ਮਤਲਬ ਤੁਹਾਡੀ ਮਦਦ ਕਰਨ ਆਏ ਤਾਂ
ਸਾਡੀ ਕੋਈ ਗੱਲਬਾਤ ਨਹੀਂ, ਮੁੰਡਾ ਪਟੇ ਚ ਆ ਜਾਂਦਾ ਵੇਖੋ।
ਕੌਣ ਜ਼ਿੰਮੇਵਾਰ ਸੀਗਾ?
ਮਾਰ ਕੇ
ਸੋ ਦੇਖ ਸਕਦੇ ਹੋ, ਲੇਡੀਜ਼ ਕਾਫੀ ਜਿਹੜੇ ਭਾਵੁਕ ਵੀ ਹੋ ਚੁੱਕੇ ਨੇ।
ਪੁਰਾਣਾ ਮਹਿੰਗਾ ਪੈ ਗਿਆ।
ਤੁਹਾਡੇ ਸਹੁਰਾ ਸਾਹਿਬ ਨਹੀਂ, ਤੁਹਾਡੇ ਸਹੁਰਾ ਸਾਹਿਬ ਨੇ ਕਿ ਪਿਤਾ ਜੀ ਨੇ?
ਪੈ ਗਿਆ ਤੁਹਾਨੂੰ ਵੀ ਜੀ।
ਕੁੱਟਿਆ ਉਹਨਾਂ ਨੇ।
ਉਹ ਤਾਂ ਕਹਿੰਦੇ ਮੇਰੇ ਮੁੰਡੇ ਨੇ ਕੁੱਟਿਆ, ਕਹਿੰਦੇ ਮੈਨੂੰ।
ਇਹਨਾਂ ਤੋਂ ਦਾਦਾ ਜੀ ਮੇਰੇ ਗੁਆਂਢ ਦੇ ਵਿੱਚ।
ਅੱਛਾ, ਇਹਨਾਂ ਦੇ ਦਾਦਾ ਜੀ ਨੇ ਕੁੱਟਮਾਰ ਕੀਤੀ?
ਮੇਰੇ ਗੁਆਂਢ ਦੇ ਵਿੱਚ।
ਉਹ 5 ਸਾਲ ਕਹਿ ਰਹੇ।
ਔਰ ਜਿਹਨੇ ਕੁੱਟਮਾਰ ਕੀਤੀ ਉਹਦਾ ਪਿਓ ਆ, ਸਕਾ ਪਿਓ ਆ।
ਅੱਛਾ, ਜਿਹਨੇ ਕੁੱਟਮਾਰ ਕੀਤੀ ਉਹਦਾ ਪਿਓ ਆ?
ਉਹ ਅਸੀਂ ਹੈਗੇ ਛੋਟੇ ਹੋਏ।
ਮਤਲਬ ਇੱਕ ਬੇਟੇ ਨੇ ਆਪਣੇ ਪਿਓ ਨਾਲ ਵੀ ਕੁੱਟਮਾਰ ਕਰਤੀ।
ਇਹ ਕੁਛ ਕੀਤਾ ਹੈ।
ਮਤਲਬ ਕਾਰਨ ਸਿਰਫ ਇਹ ਸੀਗਾ ਕਿ ਤੁਹਾਡੀ ਮਦਦ ਕਰ ਰਹੇ ਸੀ ਇਹ।
ਮੇਰੀ ਮਦਦ ਕਰ ਕੀਤੀ।
ਉਹਦੇ ਕਰਕੇ ਮਤਲਬ ਕਿ ਉਹਨਾਂ ਨਾਲ ਕੁੱਟਮਾਰ ਜਿਹੜੀ ਹੋਈ ਹੈ ਸਾਰੀ।
ਉਹਨਾਂ ਨੇ ਕੁੱਟਮਾਰ ਕੀਤੀ।
ਕਿ ਰਿਸ਼ਤੇਦਾਰੀ ਉਹਨਾਂ ਦੀ ਹੈ ਤੇ ਮਦਦ ਤੁਹਾਡੀ ਕਰਦੇ, ਤਾਂ ਇਹਨਾਂ ਦਾ ਰੰਜਿਸ਼ ਕੱਢੀ ਹੈ।
ਤਾਂ ਕਰਕੇ ਉਹਨਾਂ ਨੇ ਆਪਣੇ ਆਪਣੇ ਫਾਦਰ ਸਾਹਿਬ ਨੂੰ ਵੀ ਕੁੱਟਿਆ ਤੇ ਇਹਨਾਂ ਨੂੰ ਵੀ ਕੁੱਟਿਆ।
ਇਹਨਾਂ ਨੂੰ ਵੀ ਕੁੱਟਿਆ, ਇਹਨਾਂ ਨੇ ਮੈਨੂੰ ਛਡਾਇਆ।
ਛੁਡਾਉਣ ਦੀ ਮਦਦ ਕੀਤੀ।
ਛਡਾਉਣ ਦੀ ਮਦਦ।
ਅੱਛਾ ਜੀ। ਇਹ ਛੁਡਾਉਣ ਦੀ।
ਚਲੋ, ਤੁਸੀਂ ਤਾਂ ਵਧੀਆ ਕੰਮ ਕੀਤਾ ਕਿ ਇੱਕ ਲੇਡੀ ਨੂੰ ਜੇ 6-7 ਜਾਣੇ ਕੁੱਟਦੇ ਪਏ ਆ।
ਭਾਜੀ, ਮੈਂ ਕੱਲੀ ਰਹਿ ਰਹੀ ਹਾਂ। ਦੇਖੋ, ਮੈਂ ਪਿੰਡ ਦੇ ਵਿੱਚ ਬੱਚੇ ਨੂੰ ਲੈ ਕੇ, ਛੋਟੇ ਜਿਹੇ ਨੂੰ, ਕੱਲੀ ਰਹਿ ਰਹੀ।
ਉਹ ਤੁਹਾਡੇ ਹਸਬੰਡ ਨਹੀਂ ਸੀ ਨਾਲ?
ਨਹੀਂ ਭਾਜੀ, ਮੇਰੇ ਹਸਬੰਡ ਬਾਹਰ ਹੈ।
ਅੱਛਾ, ਬਾਹਰ ਗਏ।
ਬਾਹਰ ਹੈ, ਮੈਂ ਕੱਲੀ ਰਹਿੰਦੀ ਹਾਂ ਆਪਣੇ ਘਰ ਦੇ ਵਿੱਚ।
ਤੁਸੀਂ ਆਪਣੇ ਹਸਬੰਡ ਨਾਲ ਗੱਲਬਾਤ ਕੀਤੀ ਕੋਈ?
ਹਾਂਜੀ, ਮੈਂ ਉਹਨਾਂ ਨੂੰ ਦੱਸਿਆ ਆ ਸਾਰੀ ਗੱਲ, ਉਹਨਾਂ ਨੂੰ ਪਤਾ ਆ। ਔਰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਕਾਨੂੰਨ ਨੂੰ ਦੱਸੋ ਵੀ ਜੋ ਬਣਦੀ ਕਾਰਵਾਈ ਉਹਨਾਂ ਤੇ।
ਤੇ ਇੱਕ ਮੈਡਮ, ਜਿਹੜੀ ਦੁਕਾਨ ਆ, ਉੱਥੇ ਤੁਸੀਂ ਕੀ ਕੰਮ ਕਰਦੇ ਉੱਥੇ?
ਭਾਜੀ, ਮੇਰਾ ਆਯੁਰਵੇਦ ਦਾ।
ਆਯੁਰਵੇਦ ਦਾ ਕੰਮ ਹੈ।
ਆਯੁਰਵੇਦ ਦਾ ਸੈਂਟਰ ਆ ਮੇਰਾ।
ਠੀਕ ਹੈ, ਆਯੁਰਵੇਦ ਸੈਂਟਰ ਤੁਹਾਡਾ।
ਮੇਰੇ ਆਯੁਰਵੈਦਿਕ ਮੈਡੀਸਨ ਆ ਮੇਰੀਆਂ।
ਠੀਕ ਹੈ।
ਮਤਲਬ ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਪ੍ਰੋਬਲਮ, ਸਿਰਫ ਜਗ੍ਹਾ ਦੀ ਪ੍ਰੋਬਲਮ ਹੈ ਕਿ ਖਾਲੀ ਕਰਾਉਣ ਵਾਸਤੇ ਤੁਹਾਨੂੰ ਦਬਾਅ ਬਣਾਇਆ ਜਾ ਰਿਹਾ।
ਹੈਗਾ?
ਹਾਂਜੀ।
ਤੁਸੀਂ ਫੋਨ ਕਰ ਸਕਦੇ ਹੋ ਉਹਨੂੰ ਹੁਣ?
ਨਹੀਂ ਭਾਜੀ, ਮੈਂ ਨਹੀਂ ਕਰਦੀ।
ਨਹੀਂ, ਤੁਸੀਂ ਕਰਵਾ ਦਿਓ।
ਜਿੱਦਾਂ ਹੁਣ ਤੁਹਾਡਾ ਜਿਹੜੀ ਕੁੱਟਮਾਰ, ਮੈਡਮ ਮੈਡਮ, ਗੱਲ ਸੁਣੋ, ਜਿੱਦਾਂ ਹੁਣ ਤੁਹਾਡਾ ਕੁੱਟਮਾਰ ਹੋਈ ਹੈ, ਉਸ ਤੋਂ ਪਹਿਲਾਂ ਤੁਹਾਨੂੰ ਕਿੰਨੀ ਕੁ ਵਾਰੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਦੁਕਾਨ ਖਾਲੀ ਕਰਨ ਵਾਸਤੇ ਕਹਿੰਦੇ ਸੀ ਉਹ?
ਚ ਪਾਏ ਹੋਏ ਆ ਨੰਬਰ। ਭਾਜੀ, ਮੈਨੂੰ ਘੱਟੋ ਘੱਟ 1.5-2 ਮਹੀਨਾ ਹੋ ਗਿਆ ਆ। ਕਦੀ ਕੋਈ ਕਿਸੇ ਤੋਂ ਸੁਨੇਹਾ ਭੇਜਦਾ, ਕਦੀ ਕੋਈ ਟੌਰਚਰ ਕਰ ਰਿਹਾ। ਮੈਂ ਕਿਹਾ 9ਵੇਂ ਮਹੀਨੇ ਦੀ 9 ਤਰੀਕ ਤੱਕ ਮੇਰਾ ਐਗਰੀਮੈਂਟ ਆ, ਮੈਂ 9ਵੇਂ ਮਹੀਨੇ ਮੈਂ ਤੁਹਾਡਾ ਦੁਕਾਨ ਖਾਲੀ ਕਰ ਦੂੰਗੀ।
ਜੀ।
ਪਰ ਇਹ ਨਹੀਂ ਹਟ ਰਿਹਾ, ਕਦੀ ਆਪਣੀਆਂ ਜਨਾਨੀਆਂ ਨੂੰ ਭੇਜ ਰਿਹਾ ਆ ਸਾਡੇ ਨਾਲ ਕੁੱਟਮਾਰ ਕਰਨ। ਪਹਿਲਾਂ ਤਾਂ ਸਰਪੰਚ ਹੋਣਾ ਨੇ ਜੋੜੀ ਕੀਤੀ ਕੀਤੀ, ਮੁੜ ਕੇ ਉਹਨਾਂ ਦੀਆਂ ਜਨਾਨੀਆਂ ਸਾਡੇ ਤੇ ਆ ਕੇ ਮਤਲਬ ਚੱਪ ਚੱਪ।
ਮੈਡਮ, ਹੁਣ ਮੰਗ
ਇਹ ਨਹੀਂ ਜਦ ਇਹ ਅੱਜ ਦੀ ਇਹ ਅੱਜ ਦੀ ਜਿਹੜੀ ਕੱਲ ਲੜਾਈ ਹੋਈ ਹੈ, ਪਹਿਲਾਂ ਜਿਹੜੀ ਸਰਪੰਚ ਨੇ ਕੁੱਟਿਆ, ਉਸ ਤੋਂ ਬਾਅਦ ਲੇਡੀਜ਼ ਵੀ ਆ ਕੇ?
ਕੱਢ ਕੇ ਲੈ ਕੇ ਆਏ ਆ। ਲੇਡੀਜ਼, ਰਾਤ ਨੂੰ ਲੇਡੀਜ਼ ਆ ਗਈਆਂ।
ਅੱਛਾ, ਰਾਤ ਨੂੰ ਲੇਡੀਜ਼ ਨੇ ਆ ਕੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ।
ਹਾਂਜੀ, ਔਰ ਮੈਨੂੰ ਪਿੰਡ ਦੇ ਬੰਦਿਆਂ ਨੇ ਵਿੱਚੋਂ ਛੁਡਾ ਕੇ ਲੈ ਕੇ ਆਂਦਾ।
ਮੈਡਮ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਆਪਾਂ?
ਭਾਜੀ, ਮੈਂ ਇਹੀ ਕਹਿਣਾ ਚਾਹੁੰਦੀ ਆ, ਮੇਰੀ ਹੈਲਪ ਕੀਤੀ ਜਾਵੇ। ਮੈਂ ਛੋਟੇ ਜਿਹੇ ਬੱਚੇ ਨਾਲ ਰਹਿੰਦੀ ਆ, ਠੀਕ ਆ? ਅਸੀਂ ਵੀ ਇਸ ਸਮਾਜ ਦੇ ਵਿੱਚ ਰਹਿੰਦੇ ਆ।
ਮਤਲਬ ਜੇ 9 ਤਰੀਕ 9ਵੇਂ ਮਹੀਨੇ ਤੱਕ ਟਾਈਮ ਦਿੱਤਾ ਗਿਆ, ਤੁਸੀਂ 9ਵੇਂ ਮਹੀਨੇ ਖਾਲੀ ਕਰ ਦੋ?
ਮੈਂ ਖਾਲੀ ਕਰੂੰ, ਹਾਂਜੀ।
ਮਤਲਬ ਉਹ ਜ਼ਬਰਦਸਤੀ ਕਰ ਰਿਹਾ ਵੀ ਪਹਿਲੇ ਖਾਲੀ ਕਰੋ?
ਨਹੀਂ।
ਨਹੀਂ ਮੈਡਮ, ਦੇਖੋ, ਇੱਕ ਦੁਕਾਨ ਦਾ ਮੈਟਰ ਅਲੱਗ ਹੈ, ਦੁਕਾਨ ਦਾ ਮੈਟਰ ਅਲੱਗ ਹੈ, ਪਰ ਕਿਸੇ ਦੇ ਮਿਸਬਿਹੇਵ ਕਰਨਾ, ਕਿਸੇ ਨੂੰ ਹੱਥ ਪਾਣਾ, ਕਿਸੇ ਮਹਿਲਾ ਨੂੰ ਕੁੱਟਣਾ, ਇਹ ਕਿੱਥੋਂ ਤੱਕ ਹੈ?
ਸੋ ਲਗਾਤਾਰ ਤਸਵੀਰਾਂ ਸਾਂਝੇ ਕਰ
ਮੈਂ ਉਹੀ ਕਹਿ ਰਹੀ, ਇੱਕ ਲੇਡੀ ਨੂੰ ਤੁਸੀਂ ਇਦਾਂ ਕਰ ਰਹੇ ਹੋ, ਉਹਦੀ ਇੱਜ਼ਤ ਰੋਲ ਰਹੇ ਹੋ, ਤੁਹਾਨੂੰ ਕਿੰਨੇ ਇਹ ਤਾਂ ਇਹ ਹਿਸਾਬ ਹੈ ਨਾ ਵੀ ਤੁਸੀਂ ਘਰ ਦੇ ਵਿੱਚ ਜਨਾਨੀਆਂ ਨੂੰ ਕੁੱਟਦੇ ਤਾਂ ਤੁਸੀਂ ਬਾਹਰਲੀਆਂ ਜਨਾਨੀਆਂ ਨੂੰ ਵੀ ਕੁੱਟੋਗੇ।
ਜਲਦ ਹਾਜ਼ਰ ਹੋਵਾਂਗੇ।
ਮੈਂ ਜਿੱਦਾਂ ਤੁਹਾਡਾ ਕਹਿਣਾ ਕਿ ਮਾਰਕੁੱਟ ਵੀ ਕੀਤੀ ਔਰ ਕੱਪੜੇ ਤੱਕ ਤੁਹਾਡੇ ਪਾੜ ਦਿੱਤੇ ਗਏ।
ਮੇਰੇ ਪਾੜੇ ਹੋਏ ਆ, ਦੇਖੋ। ਮੇਰੇ ਭਾਜੀ ਕੱਪੜੇ ਤੱਕ ਪਾਟੇ ਹੋਏ ਆ।
ਨਹੀਂ ਮੈਡਮ, ਦਿਖਾਇਓ, ਦਿਖਾਇਓ, ਦਿਖਾਇਓ।
ਅੱਛਾ ਜੀ।
ਲਾਈਵ ਦੇ ਵਿੱਚ ਨਹੀਂ ਦਿਖਾ ਸਕਦੇ, ਤੁਸੀਂ ਦੇਖ ਸਕਦੇ ਹੋ।
ਮੈਂ ਤੁਹਾਨੂੰ ਦਿਖਾ ਨਹੀਂ ਸਕਦੀ, ਕੋਈ ਲੇਡੀ ਹੁੰਦੀ ਤੁਹਾਡੇ ਨਾਲ ਮੈਂ ਸ਼ਾਇਦ ਦਿਖਾ ਵੀ ਦਿੰਦੀ। ਮੇਰੇ ਪੂਰੇ ਨਿਸ਼ਾਨ ਬਣੇ ਹੋਏ ਆ।
ਮਤਲਬ ਇੰਨੀ ਜ਼ਿਆਦਾ ਮਾਰਕੁੱਟ ਤੁਹਾਡੇ ਨਾਲ ਹੋਈ ਹੈ। ਕੀ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਮੈਂ ਤੁਹਾਨੂੰ ਦੱਸ ਰਹੀ ਹਾਂ, ਮੋਟੇ ਮੋਟੇ ਡੰਡੇ ਪਕੜੇ ਹੋਏ ਸੀ ਔਰ ਲੋਹੇ ਦੇ ਪੈਪ, ਰੋਡਾਂ, ਔਰ ਉਹਨਾਂ ਦੇ ਤਾਂ ਪਾਪਾ ਜੀ ਦੇ ਤਾਂ ਉਹਨਾਂ ਨੇ ਉਹ ਕੀ ਬੋਲਦੇ ਉਹਨੂੰ, ਗੰਡਾਸੀ ਸ਼ਾਇਦ ਜਾਂ ਦਾਤ ਕੁਛ ਇੱਦਾਂ ਦਾ, ਉਹ ਹਥਿਆਰ, ਤੇਜ਼ ਹਥਿਆਰ ਮਾਰਿਆ ਹੈ।
ਉਹਨਾਂ ਦੇ ਸਕੇ ਬੇਟੇ ਨੇ ਯਾਨੀ ਕਿ?
ਬੇਟੇ ਨੇ ਉਹਨਾਂ ਤੇ ਵਾਰ ਕੀਤਾ ਹੈ, ਹਾਂਜੀ। ਔਰ ਪੂਰੀ ਵੀਡੀਓ ਆ ਬਣੀ ਹੋਈ ਹੈ, ਮੈਂ ਤੁਹਾਨੂੰ ਵੀਡੀਓ ਦਊਂਗੀ, ਤੁਸੀਂ ਆਪਣੀ।
ਮੈਡਮ, ਕੋਈ ਵੀਡੀਓ ਦੁਬਾਰਾ ਦਿਖਾਓਗੇ ਇਹਨਾਂ ਕੋਲ?
ਹਾਂਜੀ।
ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਸੋ ਜਿਹੜੀ ਮੌਕੇ ਦੀ ਜਿਹੜੀ ਵੀਡੀਓ ਵੀ ਇਹਨਾਂ ਵੱਲੋਂ ਜਿਹੜੀ ਬਣਾਈ ਗਈ ਹੈ, ਸੋ ਵੀਡੀਓ ਵੀ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾਉਂਦੇ ਆ, ਜਿਹੜੀ ਇਹਨਾਂ ਨੇ ਇੱਕ ਵੀਡੀਓ ਬਣਾਈ ਹੋਈ ਹੈ। ਸੋ ਕਾਫੀ ਜਿਹੜੀ ਕੁੱਟਮਾਰ ਜਿਹੜੀ ਕਿ ਇਹਨਾਂ ਨਾਲ ਹੋਈ ਹੈ।
ਆ ਦੇਖੋ, ਇਹ ਕਹਿੰਦੇ ਪਏ ਸਾਡੇ ਕੋਲ ਹਥਿਆਰ ਨਹੀਂ ਤਾਂ ਇਹਨਾਂ ਦੇ ਕੋਲ ਡੰਡੇ।
ਇੱਥੇ ਬਿਲਕੁਲ ਦੁਕਾਨ ਦੇ ਬਾਹਰ ਦੀ ਤੁਹਾਡੀ?
ਬਾਹਰ, ਬਿਲਕੁਲ ਮੇਰੀ ਦੁਕਾਨ ਦੇ ਬਾਹਰ ਹੈ ਜੀ।
ਅੱਛਾ ਜੀ।
ਇਹ ਵੀਡੀਓ ਤੁਹਾਡੇ ਵੱਲੋਂ ਬਣਾਈ ਗਈ ਸੀ?
ਮੇਰੇ ਵੱਲੋਂ ਬਣਾਈ ਗਈ। ਮੈਨੂੰ ਦੀਦੀ ਨੇ ਅੰਦਰ ਛੁਡਾ ਕੇ ਮੈਨੂੰ ਅੰਦਰ ਬੰਦ ਕੀਤਾ ਤੇ ਮੈਂ ਫਿਰ ਇਹ ਵੀਡੀਓ ਬਣਾਈ ਜਦੋਂ ਇਹਨਾਂ ਨਾਲ ਹੱਥੋਂ ਪਾਈ ਹੋਏ। ਪਹਿਲਾਂ ਮੈਨੂੰ ਕੁੱਟ ਚੁੱਕੇ ਸੀ।
ਹੋਰ ਕੋਈ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੂਜਾ ਪੱਖ ਦੇਖ ਲਿਆ, ਉਹ ਵੀ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦਾ। ਆਰੋਪ ਜਿਹੜੇ ਇਹਨਾਂ ਦੇ ਨਿੱਜੀ ਨੇ, ਸਾਡਾ ਚੈਨਲ ਕਿਸੇ ਤਰ੍ਹਾਂ ਦੀ ਪੁਸ਼ਟੀ ਨਹੀਂ ਕਰਦਾ। ਬਾਕੀ ਹੋਰ ਕੋਈ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ।
ਅਸੀਂ ਮੈਨੂੰ ਇਹੀ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਵੀ ਇੱਕ ਲੇਡੀ ਨੂੰ ਪਰੇਸ਼ਾਨ ਔਰ ਹਰਾਸਮੈਂਟ ਕਰਨਾ, ਹੱਥ ਚੱਕਣਾ, ਇਹ ਕੋਈ ਅੱਛੀ ਬਾਤ ਨਹੀਂ ਹੈ।
ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।
ਤੇ ਅੱਜ ਜਿੱਦਾਂ ਪੁਲਿਸ ਆਈ ਸੀ, ਤੁਹਾਨੂੰ ਕੁਝ ਕਹਿ ਗਈ ਹੈ ਕਿ ਆਪਾਂ ਦੁਬਾਰਾ ਆਵਾਂਗੇ ਜਾਂ ਕਿਸ ਤਰ੍ਹਾਂ ਕੁਝ?
ਨਹੀਂ, ਉਹਨਾਂ ਨੇ ਤੁਹਾਨੂੰ ਮੈਂ ਦੱਸਿਆ ਜਿਸ ਤਰ੍ਹਾਂ ਵੀ ਉਹ ਕਹਿੰਦੇ ਵੀ ਜਦੋਂ ਤੁਹਾਡੀ ਸਕੈਨਿੰਗ ਆਏਗੀ, ਰਿਪੋਰਟ ਆਏਗੀ, ਫਿਰ ਅਸੀਂ ਕਾਰਵਾਈ ਕਰਾਂਗੇ।
ਤੇ ਚਲੋ ਉਹਨਾਂ ਦੀ ਤਾਂ ਸਕੈਨਿੰਗ ਸੀਗੀ, ਲੇਕਿਨ ਤੁਹਾਡੇ ਵੱਲੋਂ ਆਪਣੇ ਕੋਈ ਬਿਆਨ ਦਿੱਤੇ ਗਏ ਪੁਲਿਸ ਨੂੰ?
ਕੋਈ ਬਿਆਨ ਨਹੀਂ ਦਿੱਤੇ ਗਏ ਜੇ, ਕੁਛ ਨਹੀਂ, ਸਾਡੇ ਬਿਆਨ ਨਹੀਂ ਹੋਏ।
ਤੇ ਪੁਲਿਸ ਤੁਹਾਡੀ ਉੱਥੇ ਕਾਲੇ ਬੱਕਰੇ ਤੋਂ ਆਈ ਸੀ ਜਾਂ ਆਪਣੇ ਪਚਰੰਗਾ ਪਿੰਡ ਤੋਂ ਹੀ ਆਈ ਸੀ ਚੌਂਕੀ ਦੀ?
ਭਾਜੀ, ਇਹ ਪੁਲਿਸ ਭੋਗਪੁਰ ਤੋਂ ਆਈ ਸੀ।
ਇਹ ਭੋਗਪੁਰ ਤੋਂ ਪੁਲਿਸ ਆਈ ਸੀ। ਯਾਰ ਕਿ ਤੁਸੀਂ ਫੋਨ ਕੀਤਾ ਹੋਗਾ ਪੁਲਿਸ ਨੂੰ, ਤਦੇ ਉਹਨਾਂ ਨੂੰ ਪਤਾ ਲੱਗਿਆ ਸੀ ਇਸ ਗੱਲ ਦਾ।
ਜਿਹੜਾ ਵੀ ਵਿਵਾਦ ਹੋਇਆ ਤੇ ਉਸ ਤੋਂ ਬਾਅਦ Jalandhar ਦੇ ਸਿਵਲ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਲਈ ਪਹੁੰਚੇ, ਗੱਲਬਾਤ ਕਰਾਂਗੇ ਇਹਨਾਂ ਨਾਲ।
ਅਟੈਂਡ ਕੀਤੇ ਸਾਡੇ
ਤੁਹਾਡੇ ਅਟੈਂਡ ਨਹੀਂ ਕੀਤਾ, ਪਰ ਕਿਸੇ ਕੋਲੋਂ ਪਤਾ ਲੱਗ ਕੇ ਫਿਰ ਪੁਲਿਸ ਉੱਦਾਂ ਆ ਗਈ ਇੱਥੇ।
ਪਹੁੰਚੀ ਆ, ਹਾਂਜੀ।
ਪੁਲਿਸ ਅੱਜ।
ਮੈਡਮ, ਕੀ ਨਾਮ?
ਹੁਣ ਉਹਨਾਂ ਦਾ ਕਹਿਣਾ ਕਿ ਜਿਹੜੇ
ਮੈਡਮ, ਕੀ ਹੋਇਆ ਕਿ ਸਾਰਾ ਮਾਮਲਾ ਦੱਸ ਦਿਓ ਥੋੜ੍ਹਾ ਜਿਹਾ।
ਸੋ ਬਿਲਕੁਲ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੇ ਕਰ ਰਹੇ ਸੀ Jalandhar ਦੇ ਸਿਵਲ ਹਸਪਤਾਲ। ਤੁਹਾਨੂੰ ਦੱਸ ਦਈਏ ਕਿ ਇੱਕ ਪਚਰੰਗਾ ਚ ਇੱਕ ਜਿਹੜਾ ਜ਼ਮੀਨ ਨੂੰ ਲੈ ਕੇ ਜਿਹੜਾ ਕਿ ਇੱਕ ਲੇਡੀ ਦੇ ਨਾਲ ਜਿਹੜੀ ਕਾਫੀ ਕੁੱਟਮਾਰ ਹੁੰਦੀ ਹੈ। ਸੋ ਦੱਸਿਆ ਰਿਹਾ ਲੇਡੀ ਜਿਹੜੀ ਕਿ ਆਯੁਰਵੈਦਿਕ ਸੈਂਟਰ ਚਲਾਉਂਦੀ, ਸੋ ਉਹਦੇ ਨਾਲ 6 ਤੋਂ 7 ਵਿਅਕਤੀਆਂ ਵੱਲੋਂ ਜਿਹੜਾ ਕਿ ਕੁੱਟਮਾਰ ਜਿਹੜੀ ਕਿ ਕੀਤੀ ਜਾਂਦੀ। ਜੋ ਇਹਨਾਂ ਕੋਲ ਇੱਕ ਵੀਡੀਓ ਵੀ ਹੈ ਜਿਹਦੇ 'ਚ ਜਿਹੜੇ ਕਿ ਸੋਟੀਆਂ ਔਰ ਡੰਡਿਆਂ, ਮੋਟੇ ਡੰਡਿਆਂ ਦੇ ਨਾਲ ਔਰ ਲੋਹੇ ਦੀ ਰੋਡ ਦੇ ਨਾਲ ਜਿਹੜਾ ਕਿ ਇੱਕ ਲੇਡੀ ਨਾਲ ਕੁੱਟਮਾਰ ਹੁੰਦੀ ਹੈ। ਜਦੋਂ ਲੇਡੀ ਨਾਲ ਕੁੱਟਮਾਰ ਹੁੰਦੀ ਹੈ ਔਰ ਲੇਡੀ ਦੁਕਾਨ ਤੋਂ ਬਾਹਰ ਰੋਲਾ ਪਾਉਂਦੀ ਹੈ ਤੇ ਨਾਲ ਜਿਹੜੇ ਗੁਆਂਢ ਹੈ, ਸੋ ਘਰ ਹੈ, ਇੱਕ ਦੁਕਾਨ ਹੈ, ਸੋ ਉਹ ਵੀ ਜਦੋਂ ਆਉਂਦੇ ਹੈ ਛੁਡਾਉਣ ਵਾਸਤੇ ਤੇ ਉਹਨਾਂ ਨਾਲ ਵੀ ਜਿਹੜੀ ਕਿ ਕਾਫੀ ਕੁੱਟਮਾਰ ਕੀਤੀ ਜਾਂਦੀ ਹੈ। ਇੱਕ ਬਜ਼ੁਰਗ ਵਿਅਕਤੀ ਹੈ ਜਿਹੜੇ, ਉਹਨਾਂ ਨੂੰ ਵੀ ਜਿਹੜਾ ਕਿ ਕਾਫੀ ਜਿਹੜਾ ਦੱਸਿਆ ਰਿਹਾ ਕਿ ਗੰਡਾਸੇ ਨਾਲ ਜਿਹੜਾ ਕਿ ਜਿਹੜੀ ਸੱਟ ਮਾਰੀ ਜਾਂਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹਨਾਂ ਵੱਲੋਂ ਇਹ ਵੀ ਆਰੋਪ ਲਗਾਏ ਜਾ ਰਹੇ ਜਿੰਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਜਿਹੜੇ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੇ ਬਜ਼ੁਰਗ ਬੈਠੇ ਆ, ਸੋ ਉਹਨਾਂ ਦਾ ਇੱਕ ਸਕਾ ਬੇਟਾ ਸੀਗਾ ਜਿੰਦੇ ਵੱਲੋਂ ਜਿਹੜਾ ਕਿ ਤੇਜ਼ਧਾਰ ਹਥਿਆਰ ਦੇ ਨਾਲ ਇਹ ਬਜ਼ੁਰਗ ਦੇ ਉੱਪਰ ਵੀ ਹਮਲਾ ਕੀਤਾ ਗਿਆ। ਔਰ ਦੱਸ ਦਈਏ ਕਿ ਸਾਰਾ ਮਾਮਲਾ ਜਿਹੜਾ ਕਿ Jalandhar ਦੇ ਪਚਰੰਗਾ ਪਿੰਡ ਦਾ, ਜਿੱਥੇ ਕਿ ਇੱਕ ਦੁਕਾਨ ਨੂੰ ਲੈ ਕੇ ਜਿਹੜਾ ਕਿ ਸਾਰਾ ਵਿਵਾਦ ਹੁੰਦਾ ਔਰ ਇੱਕ ਲੇਡੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਔਰ ਉਸ ਤੋਂ ਬਾਅਦ ਜਦੋਂ ਛੁਡਾਨ ਆਉਂਦੇ ਆ ਨਾਲ ਦੇ ਗੁਆਂਢੀ ਤੇ ਉਹਨਾਂ ਨਾਲ ਵੀ ਜਿਹੜਾ ਕਿ ਕਾਫੀ ਕੁੱਟਮਾਰ ਕੀਤੀ ਜਾਂਦੀ। ਤੁਹਾਨੂੰ ਦੱਸ ਦਈਏ ਕਿ ਕਈ ਵਿਅਕਤੀਆਂ ਦੇ ਨਾਮ ਲੈ ਰਹੇ, ਲੇਕਿਨ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਆਰੋਪ ਲਗਾ ਰਹੇ ਠੀਕ ਹੈ ਜਾਂ ਗਲਤ ਹੈ। ਤੁਹਾਨੂੰ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਪਚਰੰਗਾ ਦਾ ਇਹ ਜਿਹੜਾ ਹੈਗਾ, ਤੁਹਾਨੂੰ ਦੱਸ ਦਈਏ ਕੱਲ ਰਾਤ ਦਾ ਵਾਕਿਆ ਹੈ, ਜਿਹੜਾ ਕਿ ਇਹਨਾਂ ਵੱਲੋਂ ਦੱਸਿਆ ਰਿਹਾ ਕਿ 6:30 7 ਵਜੇ ਦੇ ਨਾਲ ਇਹਨਾਂ ਨੇ ਇੱਕ ਕਿਰਾਏ ਤੇ ਜਿਹੜੀ ਦੁਕਾਨ ਲਿੱਤੀ ਹੋਈ ਹੈ, ਸੋ ਉਹਦਾ ਐਗਰੀਮੈਂਟ ਇਹਨਾਂ ਕੋਲ 9ਵੇਂ ਮਹੀਨੇ ਤੱਕ ਦਾ ਐਗਰੀਮੈਂਟ ਹੈ। ਲੇਕਿਨ ਜਿਹੜਾ ਕਿ ਦੱਸਿਆ ਰਿਹਾ ਜਿਹੜਾ ਦੁਕਾਨ ਦਾ ਮਾਲਿਕ ਹੈ ਜਿਹੜਾ, ਉਹ ਇਹਨਾਂ ਕੋਲ ਕਹਿ ਰਿਹਾ ਕਿ ਦੁਕਾਨ ਮੈਨੂੰ ਹੁਣੇ ਹੀ ਵਾਪਸ ਚਾਹੀਦੀ ਹੈ। ਸੋ ਜਦੋਂ ਇਹਨਾਂ ਵੱਲੋਂ ਕਿਹਾ ਗਿਆ ਕਿ ਐਗਰੀਮੈਂਟ 9ਵੇਂ ਮਹੀਨੇ ਤੱਕ ਦਾ, ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕੱਲ ਜਿਹੜੇ ਸ਼ਾਮ ਨੂੰ 6 ਤੋਂ 7 ਵਿਅਕਤੀਆਂ ਵੱਲੋਂ ਜਿਹੜਾ ਕਿ ਇਹਨਾਂ ਦੀ ਦੁਕਾਨ ਦੇ ਉੱਪਰ ਆ ਕੇ ਇਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ। ਜਦੋਂ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਨਾਲ ਦੇ ਜਿਹੜੇ ਗੁਆਂਢੀ ਬਚਾਉਣ ਆਉਂਦੇ ਸੀ, ਉਹਨਾਂ ਦੇ ਉੱਪਰ ਵੀ ਜਿਹੜਾ ਕਿ ਹਮਲਾ ਕਰ ਦਿੱਤਾ ਜਾਂਦਾ। ਤੁਹਾਨੂੰ ਦੱਸ ਦਈਏ ਕਿ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਜੋ ਆਰੋਪ ਲਗਾ ਰਹੇ। ਜੇ ਦੂਜਾ ਪੱਖ ਵੀ ਸਾਡਾ ਚੈਨਲ ਦੇਖ ਰਿਹਾ ਹੋਵੇ ਤੇ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ ਹੈ।
ਉੱਠ ਕੇ ਹੱਥੋਂ ਪਾਈ ਕਰੀ।
ਤੇ ਜਿਹੜੇ ਦੂਜੇ ਮੁੰਡੇ ਆਏ ਸੀ ਉਹ ਮਹੱਲੇ ਦੇ ਹੀ ਸੀ?
ਮੁੰਡੇ ਸੀਗੇ ਭਾਜੀ। ਹਾਂਜੀ, ਸਾਰੇ।
ਤੇ ਤੁਹਾਡੇ ਕਿੰਨੇ ਟੋਟਲ ਕਿੰਨੇ ਜਣਿਆਂ ਨਾਲ ਮਾਰਕੁੱਟ ਹੋਈ ਹੈ ਜਿਹੜੀ?
ਸੋ ਗੱਲਬਾਤ ਕਰਦੇ ਹਾਂ।
6-7 ਜਣਿਆਂ ਨੇ ਮੈਨੂੰ ਫੜਿਆ ਹੈ।
ਹੂੰ
6-7 ਜਣਿਆਂ ਨੇ ਮੈਨੂੰ ਫੜ ਕੇ ਮੇਰੇ ਨਾਲ ਮਾਰ।
ਨਹੀਂ, ਪਰਿਵਾਰ 'ਚ ਜਿੰਨਾ ਸੱਟਾਂ ਕਿੰਨੇ ਜਣਿਆਂ ਨੂੰ ਲੱਗੀ ਟੋਟਲ?
ਹਾਂਜੀ, ਉਹ ਤਿੰਨ ਜਣਿਆਂ ਨੂੰ ਲੱਗੀਆਂ, ਮੇਰੇ ਪਰਿਵਾਰ 'ਚ ਨਹੀਂ ਲੱਗੀਆਂ।
ਹਾਂ, ਗੁਆਂਢੀਆਂ।
ਮੇਰੇ ਗਵਾਂਢੀਆਂ ਨੂੰ ਲੱਗੀਆਂ ਜਿਹੜੇ ਮੈਨੂੰ ਛਡਾ ਰਹੇ ਸੀ।
ਤੇ ਗੁਆਂਢੀਆਂ ਨਾਲ ਕੀ ਲੈਣਾ ਦੇਣਾ ਜੀ?
ਉਹਨਾਂ ਦਾ ਸਿਰ ਪਾੜ ਦਿੱਤਾ ਇੱਕ ਦਾ, ਪਾਪਾ ਜੀ ਦਾ ਗੁੱਟ ਮਤਲਬ ਫ੍ਰੈਕਚਰ ਕਰ ਦਿੱਤਾ, ਮੁੰਡੇ ਦੀ ਬਾਂਹ ਵੀ ਔਰ ਹੱਥ ਵੀ ਫ੍ਰੈਕਚਰ ਕਰ ਦਿੱਤਾ। ਮੇਰਾ 6 ਸਾਲ ਦਾ ਬੇਟਾ ਆ, ਉਹਦੇ ਚਪੇੜਾਂ ਮਾਰੀਆਂ ਗਈਆਂ।
ਉਹਦੇ ਵਿੱਚ ਚਪੇੜਾਂ ਮਾਰੀਆਂ?
ਹਾਂਜੀ, ਉਹਦੇ ਬਕਾਇਦਾ ਨੀਲ ਪਏ ਹੋਏ ਆ ਮੂੰਹ ਤੇ ਨੀਲ।
ਮੈਂ ਤੁਹਾਡੇ ਕਹਿਣ ਮਤਲਬ ਜਿਹੜੇ ਕਿ ਜਿਨ੍ਹਾਂ ਵੱਲੋਂ ਕੁੱਟਮਾਰ ਹੋਈ ਹੈ, ਇੱਕੋ ਫੈਮਿਲੀ ਦੇ ਬੰਦੇ ਸੀ ਸਾਰੇ?
ਫੈਮਿਲੀ ਦੇ ਚਾਚੇ ਤਾਇਆਂ ਦੇ ਮੁੰਡੇ ਆ।
ਕੋਈ ਬਾਹਰੋਂ ਕੋਈ ਬੰਦਾ ਨਹੀਂ ਬੁਲਾਇਆ ਸੀ ਉਹਨਾਂ ਵੱਲੋਂ?
ਬਾਹਰੋਂ ਆਏ ਆ ਬੰਦੇ। ਮੈਂ ਇਹ ਕਹਿਣਾ ਚਾਹੁੰਦੀ ਆ, ਮੈਨੂੰ ਯਾਦ ਆ ਗਿਆ ਕਿ ਉਹ ਬਾਹਰ ਭੇਜਣ ਦੀ ਤਿਆਰੀ ਦੇ ਵਿੱਚ ਆ ਕਿ ਅਸੀਂ ਉਹਨਾਂ ਨੂੰ ਕੱਢ ਦਈਏ।
ਜਿਨ੍ਹਾਂ ਵੱਲੋਂ ਕੁੱਟਮਾਰ ਹੋਈ ਹੈ?
ਕੁੱਟਮਾਰ ਹੋਈ ਹੈ ਜਿਨ੍ਹਾਂ ਨੇ ਕੀਤੀ ਆ। ਤੇ ਮੇਰੀ ਰਿਕੁਐਸਟ ਆ ਕਿ ਪਲੀਜ਼ ਕੋਈ ਨਾ ਕੋਈ ਹੱਲ ਕਰਕੇ ਉਹਨਾਂ ਨੂੰ ਬਿਠਾਇਆ ਜਾਵੇ ਔਰ ਉਹਨਾਂ ਨੂੰ ਬਾਹਰ ਨਾ ਨਿਕਲਣ ਦਿੱਤਾ ਜਾਵੇ।
ਤੇ ਹੁਣ ਤੁਹਾਡੇ ਵੱਲੋਂ ਹੁਣ ਦੁਬਾਰਾ, ਅੱਛਾ, ਉਹ ਬਾਹਰੋਂ ਆਏ ਲੜਕੇ ਜਿਨ੍ਹਾਂ ਵੱਲੋਂ ਕੁੱਟਮਾਰ ਹੋਈ ਹੈ?
ਫੋਰਨ ਕੰਟਰੀਆਂ ਤੋਂ ਆਏ ਹੋ। ਕੰਟਰੀਆਂ ਤੋਂ ਆਏ, ਸਾਨੂੰ ਧਮਕੀਆਂ ਦੇ ਰਹੇ ਆ ਕਿ ਅਸੀਂ 7 ਮਹੀਨੇ ਦੇਖਣਾ, 8ਵੇਂ ਮਹੀਨੇ ਕੋਈ ਛੱਡਣਾ ਨਹੀਂ, ਮਾਰ ਦੇਣੇ ਸਾਰੇ। ਇਹ ਧਮਕੀਆਂ ਦੇ ਰਹੇ ਆ ਸਾਨੂੰ।
ਤੇ ਹੁਣ ਤੁਹਾਡੇ ਵੱਲੋਂ ਦੁਬਾਰਾ ਹੁਣ ਪੁਲਿਸ ਨੂੰ ਫੋਨ ਕੀਤਾ ਜਾਏਗਾ ਕੋਈ ਕੰਪਲੇਂਟ ਵਾਸਤੇ ਜਾਂ?
ਹਾਂਜੀ, ਪੁਲਿਸ ਨੂੰ ਕੰਪਲੇਂਟ ਉਹ ਇਹਨਾਂ ਨੇ ਕਰਨੀ ਹਸਪੀਟਲ।
ਕਿ ਐਮਐਲਆਰ ਕਟਵਾ, ਅੱਛਾ, ਐਮਐਲਆਰ ਉੱਥੇ ਜਾਏਗੀ ਤਾਂ ਫੇਰ, ਲੇਕਿਨ ਤੁਹਾਡੇ ਵੱਲੋਂ ਵੀ ਤਾਂ ਕੋਈ ਫੋਨ ਉਹਨਾਂ ਨੂੰ ਕੀਤਾ ਜਾਏਗਾ ਕਿ?
ਮੈਂ ਨਹੀਂ ਕੀਤਾ, ਕੋਈ ਫੋਨ ਨਹੀਂ ਕੀਤਾ।
ਨਹੀਂ, ਤੁਸੀਂ ਦੁਬਾਰਾ ਫੋਨ ਕਰੋ, ਤੁਸੀਂ ਹੁਣ ਦੁਬਾਰਾ ਫੋਨ ਕਰੋਗੇ ਜਦੋਂ ਤੱਕ, ਹੁਣ ਤਾਂ ਚਲੋ ਉਹਨਾਂ ਦੀ ਜਿਹੜੀ ਸੀਟੀ ਸਕੈਨ ਵਗੈਰਾ ਵੀ ਹੋ ਗਈ ਹੈ, ਹੁਣ ਤੁਸੀਂ ਦੁਬਾਰਾ ਪੁਲਿਸ ਨੂੰ ਫੋਨ ਕਰੋਗੇ?
ਜੀ ਹਾਂਜੀ, ਜ਼ਰੂਰ। ਜੇ ਕੱਲ ਤੱਕ ਨਾ ਕੋਈ ਸੁਣਵਾਈ ਹੋਈ, ਨਾ ਕੋਈ ਆਇਆ, ਤਾਂ ਅਸੀਂ ਜ਼ਰੂਰ ਫੋਨ।
ਮਤਲਬ ਤੁਹਾਡਾ ਕਹਿਣਾ ਇੱਕ ਵਾਰੀ ਪੁਲਿਸ ਆਈ ਸੀ ਅੱਜ, ਲੇਕਿਨ ਫਿਲਹਾਲ ਉਹਨਾਂ ਦੀ ਸੀਟੀ ਸਕੈਨ ਹੋਣੀ ਸੀ, ਇਸ ਤੋਂ ਬਾਅਦ ਉਹ ਕਹਿੰਦੇ ਕਿ ਆਪਾਂ ਕੱਲ ਦੇਖਾਂਗੇ ਜੋ ਵੀ ਹੈ।
ਸੀ। ਹਾਂਜੀ, ਬਿਲਕੁਲ।
ਠੀਕ, ਇੱਧਰ ਆਓ ਮੈਡਮ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਜਾਂ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ ਜਿਹੜਾ ਕਿ ਇੱਕ ਪਚਰੰਗਾ ਪਿੰਡ 'ਚ ਜਿਹੜੀ ਮਾਰਕੀਟ ਹੋਈ ਸੀ, ਸੋ
ਵੀ ਅੰਦਰੋਂ ਵੇਖਣ ਆਏ।
ਨਹੀਂ, ਤੁਹਾਨੂੰ ਆਹ ਦੁਕਾਨ ਦੇ ਅੰਦਰੋਂ, ਆਟੇ ਚੱਕੀ ਦੇ ਅੰਦਰੋਂ ਬਾਹਰ ਕੱਢਿਆ ਉਹਨਾਂ ਨੇ?
ਕੱਢਿਆ ਬਾਹਰ।
ਉਹ ਤੁਹਾਨੂੰ ਦੱਸਦੀ ਕਿ ਸਾਰਾ ਜਿਹੜਾ
ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਛੁਡਾਣ ਗਿਆ ਸੀ।
ਨਹੀਂ ਨਹੀਂ,
ਉਹ ਤੇ
ਉਹਨੂੰ ਤੇ ਮੈਂ ਅੰਦਰੋਂ ਵੇਖਣ ਆਈ, ਇਹ ਕੀ ਹੋ ਗਿਆ?
ਅੱਛਾ, ਤੁਸੀਂ ਛੁਡਾਣ ਗਏ ਸੀ।
ਮੈਂ ਤੇ ਅੰਦਰੋਂ
ਸੋ ਤੁਹਾਨੂੰ ਦੱਸ ਦਈਏ ਕਿ ਜੇ ਦੂਜਾ ਪੱਖ ਵੀ ਕਾਫੀ ਵੱਡੇ ਜਿਹੜੇ ਕਿ ਆਰੋਪ ਲਗਾ ਰਿਹਾ ਸਰਪੰਚ ਦੇ ਉੱਪਰ ਵੀ, ਸੋ ਦੂਜਾ ਜਿਹੜੀ ਪੱਖ ਆ, ਸੋ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ ਤਾਂ ਸਾਡੇ ਚੈਨਲ ਲਈ ਆਪਣਾ ਪੱਖ ਰੱਖ ਸਕਦਾ। ਪਚਰੰਗੇ ਪਿੰਡ ਦੀਆਂ ਤਸਵੀਰਾਂ ਤਾਂ ਦੱਸ ਦੇ, ਪਚਰੰਗੇ ਜਿਹੜਾ ਝਗੜਾ ਹੋਇਆ ਸੀ, ਫਿਲਹਾਲ ਜਿਹੜਾ ਸਿਵਲ ਹਸਪੀਟਲ 'ਚ ਪਹੁੰਚੇ ਨੇ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਜ਼ਿਆਦਾ। Jalandhar ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।